ਪਿਆਰੇ ਸਕਾਈਵਿਊ ਰਾਈਡਿੰਗ ਵਾਸੀਓ, ਮੈਂ ਦਿਲੋਂ ਬਹੁਤ ਹੀ ਹੰਬਲ ਤੇ ਇਮੋਸ਼ਨਲ ਹਾਂ ਤੁਹਾਡੇ ਪਿਆਰ ਤੇ ਸਪੋਰਟ ਦੇਖ ਕੇ, ਜੋ ਤੁਸੀਂ ਮੈਨੂੰ ਕੈਲਗਰੀ ਸਕਾਈਵਿਊ ਰਾਈਡਿੰਗ ਵਿੱਚ ਦਿੱਤਾ। ਪਿਛਲੇ 4 ਦਿਨਾਂ ਵਿੱਚ ਤੁਸੀਂ ਜੋ ਜੋਸ਼, ਹੌਸਲਾ ਅਫਜ਼ਾਈ ਤੇ ਭਰੋਸਾ ਦਿਖਾਇਆ ਮੇਰੇ ਤੇ NDP ਦੇ ਨਾਲ, ਉਹ ਲਾਜਵਾਬ ਸੀ। ਤੁਹਾਡਾ ਜਜ਼ਬਾ ਤੇ ਸਪੋਰਟ ਮੈਂ ਕਦੇ ਨਹੀਂ ਭੁੱਲਾਂਗਾ। ਮੈਂ ਦਿਲ ਤੋਂ ਹਰ ਇੱਕ ਵਿਅਕਤੀ ਦਾ ਸ਼ੁਕਰੀਆ ਅਦਾ ਕਰਦਾ ਹਾਂ ਜੋ ਮੇਰੇ ਨਾਲ ਖੜ੍ਹੇ ਰਹੇ, ਭਰੋਸਾ ਕੀਤਾ ਤੇ ਹਰ ਕਦਮ ਤੇ ਸਪੋਰਟ ਦਿੱਤਾ। ਖਾਸ ਕਰ ਮੈਂ ਆਪਣੀ ਟੀਮ ਦੇ ਹਰ ਮੈਂਬਰ ਤੇ ਵਲੰਟੀਅਰ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ, ਜੋ ਬਿਨਾਂ ਥੱਕੇ ਲਗਾਤਾਰ ਮਿਹਨਤ ਕਰ ਰਹੇ ਨੇ। ਜਿਨ੍ਹਾਂ ਨੇ ਅਜੇ ਤੱਕ ਵੋਟ ਨਹੀਂ ਪਾਇਆ, ਉਹਨਾਂ ਲਈ ਐਡਵਾਂਸ VOTING ਦਾ ਮੌਕਾ ਅਜੇ ਵੀ ਹੈ। ਤੁਸੀਂ 10710 25 ਸਟਰੀਟ ਨਾਰਥ ਈਸਟ ਕੈਲਗਰੀ ਵਾਲੇ ਰਿਟਰਨਿੰਗ ਆਫਿਸ ਵਿੱਚ 22 ਅਪ੍ਰੈਲ ਸ਼ਾਮ ਦੇ 6 ਵਜੇ ਤੱਕ ਆਪਣਾ ਵੋਟ ਪਾ ਸਕਦੇ ਹੋ। ਜੇ ਤੁਸੀਂ ਕੈਲਗਰੀ ਸਕਾਈਵਿਊ ਵਿੱਚ ਰਹਿੰਦੇ ਹੋ, ਤੁਹਾਡੀ ਆਵਾਜ਼ ਬਹੁਤ ਮਾਇਨੇ ਰੱਖਦੀ ਹੈ। ਜ਼ਰੂਰ ਵੋਟ ਪਾਓ। ਫਾਈਨਲ VOTING ਦਾ ਦਿਨ 28 ਅਪ੍ਰੈਲ ਹੈ, ਸ਼ਾਮ 7:30 ਵਜੇ ਤੱਕ। ਇੱਕ ਵਾਰ ਫਿਰ ਤੁਹਾਡੇ ਪਿਆਰ ਤੇ ਸਪੋਰਟ ਲਈ ਧੰਨਵਾਦ। ਆਓ ਮਿਲ ਕੇ ਇੱਕ ਮਜ਼ਬੂਤ ਤੇ ਇਨਸਾਫਪੂਰਕ ਭਵਿੱਖ ਲਈ ਕੰਮ ਕਰੀਏ। ਰੱਬ ਤੁਹਾਨੂੰ ਸਦਾ ਖੁਸ਼ ਰੱਖੇ।